Ontario ਨਵੇਂ ਉਪਾਵਾਂ ਦੀ ਪੜਚੋਲ ਕਰ ਰਿਹਾ ਹੈ, ਜਿਸ ਤਹਿਤ ਮਾੜੇ ਢੰਗ ਦੇ ਨਾਲ ਡਰਾਈਵਿੰਗ ਕਰਨ ਤੇ ਦੋਸ਼ੀ ਡਰਾਈਵਰਾਂ ਨੂੰ ਉਹਨਾਂ ਬੱਚਿਆਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੀ ਲੋੜ ਹੋਵੇਗੀ ਜੋ ਕਿਸੇ ਹਾਦਸੇ ਦੇ ਵਿੱਚ ਆਪਣੇ ਮਾਤਾ-ਪਿਤਾ ਜਾਂ ਸਰਪ੍ਰਸਤ ਨੂੰ ਗੁਆ ਦਿੰਦੇ ਨੇ। ਜੀ ਹਾਂ, ਸੂਬੇ ਨੇ ਮੰਗਲਵਾਰ ਨੂੰ ਇਸ ਪ੍ਰਸਤਾਵ ਦਾ ਐਲਾਨ ਕੀਤਾ ਹੈ, ਇਹ ਨੋਟ ਕਰਦੇ ਹੋਏ ਕਿ ਟੈਕਸਾਸ ਦੇ ਵਿੱਚ ਵੀ ਅਜਿਹਾ ਹੀ ਕਾਨੂੰਨ ਮੌਜੂਦ ਹੈ, ਜਿੱਥੇ ਨਸ਼ੇ ਦੇ ਵਿੱਚ ਕਤਲ ਦੇ ਦੋਸ਼ੀ ਪਾਏ ਜਾਣ ਵਾਲੇ ਡਰਾਈਵਰਾਂ ਨੂੰ ਬੱਚੇ ਦੇ ਅਠਾਰਾਂ ਸਾਲ ਤੇ ਹੋਣ ਜਾਂ ਹਾਈ ਸਕੂਲ ਪੂਰਾ ਕਰਨ ਤੱਕ ਬੱਚੇ ਦੀ ਸਹਾਇਤਾ ਦਾ ਭੁਗਤਾਨ ਕਰਨਾ ਪਵੇਗਾ। ਜੀ ਹਾਂ, ਅਟਾਰਨੀ ਜਨਰਲ ਡਗ ਡਾਊਨੀ ਨੇ ਨੀਤੀ ਦੇ ਪਿੱਛੇ ਮਨੁੱਖੀ ਪ੍ਰਭਾਵ ਉੱਤੇ ਜ਼ੋਰ ਦਿੱਤਾ ਹੈ। ਉਹਨਾਂ ਕਿਹਾ ਕਿ ਕਿਸੇ ਵੀ ਬੱਚੇ ਨੂੰ ਮਾੜੇ ਢੰਗ ਦੇ ਨਾਲ ਡਰਾਈਵਿੰਗ ਕਰਨ ਕਾਰਨ ਆਪਣੇ ਮਾਤਾ-ਪਿਤਾ ਨੂੰ ਗੁਆਉਣ ਦਾ ਭਾਰ ਨਹੀਂ ਝੱਲਣਾ ਚਾਹੀਦਾ। ਵਿਨਾਸ਼ਕਾਰੀ ਪ੍ਰਭਾਵ ਤੁਰੰਤ ਸੋਗ ਤੋਂ ਪਰੇ ਪਹੁੰਚਦੇ ਨੇ, ਜਿਸ ਦੇ ਨਾਲ ਬੱਚੇ ਭਾਵਨਾਤਮਕ ਅਤੇ ਵਿੱਤੀ ਤੌਰ ਉੱਤੇ ਸੰਘਰਸ਼ ਕਰ ਰਹੇ ਨੇ। ਸਾਡੀ ਸਰਕਾਰ ਇਹਨਾਂ ਦੁਖਦਾਈ ਹਾਲਾਤਾਂ ਦੇ ਵਿੱਚ ਪਰਿਵਾਰ ਨੂੰ ਸਥਿਰਤਾ ਪ੍ਰਦਾਨ ਕਰਨ ਦੇ ਲਈ ਵਿਹਾਰਕ ਹੱਲ ਲੱਭ ਰਹੀ ਹੈ। Ontario ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਉਹ ਟੈਕਸਾਸ ਮਾਡਲ ਅਤੇ ਹੋਰ ਅੰਤਰਰਾਸ਼ਟਰੀ ਉਦਾਹਰਣਾਂ ਦੀ ਸਮੀਖਿਆ ਕਰਨਗੇ ਤਾਂ ਜੋ ਇਹ ਨਿਰਧਾਰਤ ਕੀਤਾ ਜਾ ਸਕੇ ਕਿ ਸੂਬੇ ਦੇ ਵਿੱਚ ਇਸੇ ਤਰ੍ਹਾਂ ਦੇ ਜ਼ਰੂਰਤਾਂ ਨੂੰ ਕਿਵੇਂ ਲਾਗੂ ਕੀਤਾ ਜਾਵੇ। ਇਹ ਪਹਿਲਕਦਮੀਆਂ ਖਰਾਬ ਡਰਾਈਵਿੰਗ ਘਟਨਾਵਾਂ ਦੇ ਲਈ ਜਵਾਬਦੇਹੀ ਨੂੰ ਮਜ਼ਬੂਤ ਕਰਨ ਦੇ ਵਿਆਪਕ ਯਤਨਾਂ ਦਾ ਹਿੱਸਾ ਹੈ। Ontario ਦੇ ਵਿੱਚ ਸੜਕੀ ਮੌਤਾਂ ਦਾ ਮੁੱਖ ਕਾਰਨ ਮਾੜੀ ਡਰਾਈਵਿੰਗ ਬਣੀ ਹੋਈ ਹੈ। ਦੋ ਹਜ਼ਾਰ ਇੱਕੀ ਦੇ ਅੰਕੜੇ ਦਰਸਾਉਂਦੇ ਨੇ ਕਿ ਇੱਕ ਸੌ ਬਿਆਸੀ ਮੌਤਾਂ ਮਾੜੀ ਡਰਾਈਵਿੰਗ ਦੇ ਨਾਲ ਜੁੜੀਆਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚੋਂ ਛਿਆਨਵੇਂ ਸ਼ਰਾਬ ਦੇ ਨਾਲ ਸੰਬੰਧਿਤ ਘਟਨਾਵਾਂ ਅਤੇ ਛਿਆਸੀ ਨਸ਼ੇ ਦੇ ਨਾਲ ਜੁੜੀਆਂ ਹੋਈਆਂ ਸੀ। ਐਮ ਏ ਡੀ ਡੀ Canada ਨੇ ਇਸ ਪ੍ਰਸਤਾਵ ਦਾ ਸਵਾਗਤ ਕੀਤਾ ਹੈ। ਸੀ ਈ ਓ ਸਟੀਵ ਸੁਲੀਵਾਨ ਨੇ ਕਿਹਾ ਹੈ ਕਿ M A D D Canada ਰੋਜ਼ਾਨਾ ਕਮਜ਼ੋਰ ਡਰਾਈਵਿੰਗ ਤੋਂ ਪ੍ਰਭਾਵਿਤ ਪਰਿਵਾਰ ਦੇ ਨਾਲ ਕੰਮ ਕਰਦਾ ਹੈ ਤੇ ਅਸੀਂ ਉਸ ਕਠੋਰ ਹਕੀਕਤ ਨੂੰ ਸਮਝਦੇ ਹਾਂ ਜਿਸ ਦਾ ਸਾਹਮਣਾ ਇਹਨਾਂ ਪਰਿਵਾਰਾਂ ਨੂੰ ਕਿਸੇ ਹੋਰ ਦੇ ਨੁਕਸਾਨ ਦੇ ਵਿਕਲਪਾਂ ਕਾਰਨ ਕਰਨਾ ਪੈਂਦਾ ਹੈ। ਪੀੜਤਾਂ ਦੇ ਬੱਚਿਆਂ ਦਾ ਸਮਰਥਨ ਕਰਦੇ ਹੋਏ ਡਰਾਈਵਰਾਂ ਨੂੰ ਜਵਾਬਦੇਹ ਬਣਾਉਣ ਵਾਲੇ ਉਪਾਅ ਸਹੀ ਦਿਸ਼ਾ ਦੇ ਵਿੱਚ ਕਦਮ ਨੇ। ਸੂਬਾਈ ਸਰਕਾਰ ਨੇ ਹਜੇ ਤੱਕ ਸੰਭਾਵੀ ਕਾਨੂੰਨ ਜਾਂ ਖਾਸ ਲਾਗੂ ਕਰਨ ਦੇ ਢੰਗਾਂ ਦੇ ਲਈ ਸਮਾਂ ਸੀਮਾ ਦਾ ਐਲਾਨ ਨਹੀਂ ਕੀਤਾ, ਪਰ ਪੁਸ਼ਟੀ ਕੀਤੀ ਹੈ ਕਿ ਉਹ ਨੀਤੀਗਤ ਵਿਕਲਪਾਂ ਦੀ ਸਰਗਰਮੀ ਦੇ ਨਾਲ ਸਮੀਖਿਆ ਕਰ ਰਹੀ ਹੈ। ਵਕੀਲਾਂ ਦਾ ਕਹਿਣਾ ਹੈ ਕਿ ਅਜਿਹੇ ਉਪਾਅ ਪ੍ਰਭਾਵਿਤ ਪਰਿਵਾਰਾਂ ਉੱਤੇ ਕਮਜ਼ੋਰ ਡਰਾਈਵਿੰਗ ਦੇ ਲੰਬੇ ਸਮੇਂ ਦੇ ਨਤੀਜਿਆਂ ਨੂੰ ਹੱਲ ਕਰਨ ਦੇ ਲਈ Canada ਵਿੱਚ ਇੱਕ ਮਿਸਾਲ ਕਾਇਮ ਕਰ ਸਕਦੇ ਨੇ। Ontario ਨਵੇਂ ਉਪਾਵਾਂ ਦੀ ਪੜਚੋਲ ਕਰ ਰਿਹਾ ਹੈ, ਜਿਸ ਤਹਿਤ ਮਾੜੇ ਢੰਗ ਦੇ ਨਾਲ ਡਰਾਈਵਿੰਗ ਕਰਨ ਤੇ ਦੋਸ਼ੀ ਡਰਾਈਵਰਾਂ ਨੂੰ ਉਹਨਾਂ ਬੱਚਿਆਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੀ ਲੋੜ ਹੋਵੇਗੀ ਜੋ ਕਿਸੇ ਹਾਦਸੇ ਦੇ ਵਿੱਚ ਆਪਣੇ ਮਾਤਾ-ਪਿਤਾ ਜਾਂ ਸਰਪ੍ਰਸਤ ਨੂੰ ਗੁਆ ਦਿੰਦੇ ਨੇ। ਜੀ ਹਾਂ, ਸੂਬੇ ਨੇ ਮੰਗਲਵਾਰ ਨੂੰ ਇਸ ਪ੍ਰਸਤਾਵ ਦਾ ਐਲਾਨ ਕੀਤਾ ਹੈ, ਇਹ ਨੋਟ ਕਰਦੇ ਹੋਏ ਕਿ ਟੈਕਸਾਸ ਦੇ ਵਿੱਚ ਵੀ ਅਜਿਹਾ ਹੀ ਕਾਨੂੰਨ ਮੌਜੂਦ ਹੈ, ਜਿੱਥੇ ਨਸ਼ੇ ਦੇ ਵਿੱਚ ਕਤਲ ਦੇ ਦੋਸ਼ੀ ਪਾਏ ਜਾਣ ਵਾਲੇ ਡਰਾਈਵਰਾਂ ਨੂੰ ਬੱਚੇ ਦੇ ਅਠਾਰਾਂ ਸਾਲ ਤੇ ਹੋਣ ਜਾਂ ਹਾਈ ਸਕੂਲ ਪੂਰਾ ਕਰਨ ਤੱਕ ਬੱਚੇ ਦੀ ਸਹਾਇਤਾ ਦਾ ਭੁਗਤਾਨ ਕਰਨਾ ਪਵੇਗਾ। ਜੀ ਹਾਂ, ਅਟਾਰਨੀ ਜਨਰਲ ਡਗ ਡਾਊਨੀ ਨੇ ਨੀਤੀ ਦੇ ਪਿੱਛੇ ਮਨੁੱਖੀ ਪ੍ਰਭਾਵ ਉੱਤੇ ਜ਼ੋਰ ਦਿੱਤਾ ਹੈ। ਉਹਨਾਂ ਕਿਹਾ ਕਿ ਕਿਸੇ ਵੀ ਬੱਚੇ ਨੂੰ ਮਾੜੇ ਢੰਗ ਦੇ ਨਾਲ ਡਰਾਈਵਿੰਗ ਕਰਨ ਕਾਰਨ ਆਪਣੇ ਮਾਤਾ-ਪਿਤਾ ਨੂੰ ਗੁਆਉਣ ਦਾ ਭਾਰ ਨਹੀਂ ਝੱਲਣਾ ਚਾਹੀਦਾ। ਵਿਨਾਸ਼ਕਾਰੀ ਪ੍ਰਭਾਵ ਤੁਰੰਤ ਸੋਗ ਤੋਂ ਪਰੇ ਪਹੁੰਚਦੇ ਨੇ, ਜਿਸ ਦੇ ਨਾਲ ਬੱਚੇ ਭਾਵਨਾਤਮਕ ਅਤੇ ਵਿੱਤੀ ਤੌਰ ਉੱਤੇ ਸੰਘਰਸ਼ ਕਰ ਰਹੇ ਨੇ। ਸਾਡੀ ਸਰਕਾਰ ਇਹਨਾਂ ਦੁਖਦਾਈ ਹਾਲਾਤਾਂ ਦੇ ਵਿੱਚ ਪਰਿਵਾਰ ਨੂੰ ਸਥਿਰਤਾ ਪ੍ਰਦਾਨ ਕਰਨ ਦੇ ਲਈ ਵਿਹਾਰਕ ਹੱਲ ਲੱਭ ਰਹੀ ਹੈ। Ontario ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਉਹ ਟੈਕਸਾਸ ਮਾਡਲ ਅਤੇ ਹੋਰ ਅੰਤਰਰਾਸ਼ਟਰੀ ਉਦਾਹਰਣਾਂ ਦੀ ਸਮੀਖਿਆ ਕਰਨਗੇ ਤਾਂ ਜੋ ਇਹ ਨਿਰਧਾਰਤ ਕੀਤਾ ਜਾ ਸਕੇ ਕਿ ਸੂਬੇ ਦੇ ਵਿੱਚ ਇਸ ਤਰ੍ਹਾਂ ਦੇ ਜ਼ਰੂਰਤਾਂ ਨੂੰ ਕਿਵੇਂ ਲਾਗੂ ਕੀਤਾ ਜਾਵੇ। ਇਹ ਪਹਿਲਕਦਮੀਆਂ ਖਰਾਬ ਡਰਾਈਵਿੰਗ ਘਟਨਾਵਾਂ ਦੇ ਲਈ ਜਵਾਬਦੇਹੀ ਨੂੰ ਮਜ਼ਬੂਤ ਕਰਨ ਦੇ ਵਿਆਪਕ ਯਤਨਾਂ ਦਾ ਹਿੱਸਾ ਹੈ। Ontario ਦੇ ਵਿੱਚ ਸੜਕੀ ਮੌਤਾਂ ਦਾ ਮੁੱਖ ਕਾਰਨ ਮਾੜੀ ਡਰਾਈਵਿੰਗ ਬਣੀ ਹੋਈ ਹੈ। ਦੋ ਹਜ਼ਾਰ ਇੱਕੀ ਦੇ ਅੰਕੜੇ ਦਰਸਾਉਂਦੇ ਨੇ ਕਿ ਇੱਕ ਸੌ ਬਿਆਸੀ ਮੌਤਾਂ ਮਾੜੀ ਡਰਾਈਵਿੰਗ ਦੇ ਨਾਲ ਜੁੜੀਆਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚੋਂ ਛਿਆਨਵੇਂ ਸ਼ਰਾਬ ਦੇ ਨਾਲ ਸੰਬੰਧਿਤ ਘਟਨਾਵਾਂ ਅਤੇ ਛਿਆਸੀ ਨਸ਼ੇ ਦੇ ਨਾਲ ਜੁੜੀਆਂ ਹੋਈਆਂ ਸੀ। M A D D Canada ਨੇ ਇਸ ਪ੍ਰਸਤਾਵ ਦਾ ਸਵਾਗਤ ਕੀਤਾ ਹੈ। ਸੀ ਈ ਓ ਸਟੀਵ ਸੁਲੀਵਾਨ ਨੇ ਕਿਹਾ ਹੈ ਕਿ M A D D Canada ਰੋਜ਼ਾਨਾ ਕਮਜ਼ੋਰ ਡਰਾਈਵਿੰਗ ਤੋਂ ਪ੍ਰਭਾਵਿਤ ਪਰਿਵਾਰ ਦੇ ਨਾਲ ਕੰਮ ਕਰਦਾ ਹੈ ਤੇ ਅਸੀਂ ਉਸ ਕਠੋਰ ਹਕੀਕਤ ਨੂੰ ਸਮਝਦੇ ਹਾਂ ਜਿਸ ਦਾ ਸਾਹਮਣਾ ਇਹਨਾਂ ਪਰਿਵਾਰਾਂ ਨੂੰ ਕਿਸੇ ਹੋਰ ਦੇ ਨੁਕਸਾਨ ਦੇ ਵਿਕਲਪਾਂ ਕਾਰਨ ਕਰਨਾ ਪੈਂਦਾ ਹੈ। ਪੀੜਤਾਂ ਦੇ ਬੱਚਿਆਂ ਦਾ ਸਮਰਥਨ ਕਰਦੇ ਹੋਏ ਡਰਾਈਵਰਾਂ ਨੂੰ ਜਵਾਬਦੇਹ ਬਣਾਉਣ ਵਾਲੇ ਉਪਾਅ ਸਹੀ ਦਿਸ਼ਾ ਦੇ ਵਿੱਚ ਕਦਮ ਨੇ। ਸੂਬਾਈ ਸਰਕਾਰ ਨੇ ਹਜੇ ਤੱਕ ਸੰਭਾਵੀ ਕਾਨੂੰਨ ਜਾਂ ਖਾਸ ਲਾਗੂ ਕਰਨ ਦੇ ਢੰਗਾਂ ਦੇ ਲਈ ਸਮਾਂ ਸੀਮਾ ਦਾ ਐਲਾਨ ਨਹੀਂ ਕੀਤਾ, ਪਰ ਪੁਸ਼ਟੀ ਕੀਤੀ ਹੈ ਕਿ ਉਹ ਨੀਤੀਗਤ ਵਿਕਲਪਾਂ ਦੀ ਸਰਗਰਮੀ ਦੇ ਨਾਲ ਸਮੀਖਿਆ ਕਰ ਰਹੀ ਹੈ। ਵਕੀਲਾਂ ਦਾ ਕਹਿਣਾ ਹੈ ਕਿ ਅਜਿਹੇ ਉਪਾਅ ਪ੍ਰਭਾਵਿਤ ਪਰਿਵਾਰਾਂ ਉੱਤੇ ਕਮਜ਼ੋਰ ਡਰਾਈਵਿੰਗ ਦੇ ਲੰਬੇ ਸਮੇਂ ਦੇ ਨਤੀਜਿਆਂ ਨੂੰ ਹੱਲ ਕਰਨ ਦੇ ਲਈ Canada ਵਿੱਚ ਇੱਕ ਮਿਸਾਲ ਕਾਇਮ ਕਰ ਸਕਦੇ ਨੇ। Ontario ਨਵੇਂ ਉਪਾਵਾਂ ਦੀ ਪੜਚੋਲ ਕਰ ਰਿਹਾ ਹੈ, ਜਿਸ ਤਹਿਤ ਮਾੜੇ ਢੰਗ ਦੇ ਨਾਲ ਡਰਾਈਵਿੰਗ ਕਰਨ ਤੇ ਦੋਸ਼ੀ ਡਰਾਈਵਰਾਂ ਨੂੰ ਉਹਨਾਂ ਬੱਚਿਆਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੀ ਲੋੜ ਹੋਵੇਗੀ ਜੋ ਕਿਸੇ ਹਾਦਸੇ ਦੇ ਵਿੱਚ ਆਪਣੇ ਮਾਤਾ-ਪਿਤਾ ਜਾਂ ਸਰਪ੍ਰਸਤ ਨੂੰ ਗੁਆ ਦਿੰਦੇ ਨੇ। ਜੀ ਹਾਂ, ਸੂਬੇ ਨੇ ਮੰਗਲਵਾਰ ਨੂੰ ਇਸ ਪ੍ਰਸਤਾਵ ਦਾ ਐਲਾਨ ਕੀਤਾ ਹੈ, ਇਹ ਨੋਟ ਕਰਦੇ ਹੋਏ ਕਿ ਟੈਕਸਾਸ ਦੇ ਵਿੱਚ ਵੀ ਅਜਿਹਾ ਹੀ ਕਾਨੂੰਨ ਮੌਜੂਦ ਹੈ, ਜਿੱਥੇ ਨਸ਼ੇ ਦੇ ਵਿੱਚ ਕਤਲ ਦੇ ਦੋਸ਼ੀ ਪਾਏ ਜਾਣ ਵਾਲੇ ਡਰਾਈਵਰਾਂ ਨੂੰ ਬੱਚੇ ਦੇ ਅਠਾਰਾਂ ਸਾਲ ਤੇ ਹੋਣ ਜਾਂ ਹਾਈ ਸਕੂਲ ਪੂਰਾ ਕਰਨ ਤੱਕ ਬੱਚੇ ਦੀ ਸਹਾਇਤਾ ਦਾ ਭੁਗਤਾਨ ਕਰਨਾ ਪਵੇਗਾ। ਜੀ ਹਾਂ, ਅਟਾਰਨੀ ਜਨਰਲ ਡਗ ਡਾਊਨੀ ਨੇ ਨੀਤੀ ਦੇ ਪਿੱਛੇ ਮਨੁੱਖੀ ਪ੍ਰਭਾਵ ਉੱਤੇ ਜ਼ੋਰ ਦਿੱਤਾ ਹੈ। ਉਹਨਾਂ ਕਿਹਾ ਕਿ ਕਿਸੇ ਵੀ ਬੱਚੇ ਨੂੰ ਮਾੜੇ ਢੰਗ ਦੇ ਨਾਲ ਡਰਾਈਵਿੰਗ ਕਰਨ ਕਾਰਨ ਆਪਣੇ ਮਾਤਾ-ਪਿਤਾ ਨੂੰ ਗੁਆਉਣ ਦਾ ਭਾਰ ਨਹੀਂ ਝੱਲਣਾ ਚਾਹੀਦਾ। ਵਿਨਾਸ਼ਕਾਰੀ ਪ੍ਰਭਾਵ ਤੁਰੰਤ ਸੋਗ ਤੋਂ ਪਰੇ ਪਹੁੰਚਦੇ ਨੇ, ਜਿਸ ਦੇ ਨਾਲ ਬੱਚੇ ਭਾਵਨਾਤਮਕ ਅਤੇ ਵਿੱਤੀ ਤੌਰ ਉੱਤੇ ਸੰਘਰਸ਼ ਕਰ ਰਹੇ ਨੇ। ਸਾਡੀ ਸਰਕਾਰ ਇਹਨਾਂ ਦੁਖਦਾਈ ਹਾਲਾਤਾਂ ਦੇ ਵਿੱਚ ਪਰਿਵਾਰ ਨੂੰ ਸਥਿਰਤਾ ਪ੍ਰਦਾਨ ਕਰਨ ਦੇ ਲਈ ਵਿਹਾਰਕ ਹੱਲ ਲੱਭ ਰਹੀ ਹੈ। Ontario ਦੇ ਅਧਿਕਾਰੀਆਂ ਨੇ ਕਿਹਾ ਕਿ ਉਹ ਟੈਕਸਾਸ ਮਾਡਲ ਅਤੇ ਹੋਰ ਅੰਤਰਰਾਸ਼ਟਰੀ ਉਦਾਹਰਣਾਂ ਦੀ ਸਮੀਖਿਆ ਕਰਨਗੇ ਤਾਂ ਜੋ ਇਹ ਨਿਰਧਾਰਤ ਕੀਤਾ ਜਾ ਸਕੇ ਕਿ ਸੂਬੇ ਦੇ ਵਿੱਚ ਇਸ ਤਰ੍ਹਾਂ ਦੇ ਜ਼ਰੂਰਤਾਂ ਨੂੰ ਕਿਵੇਂ ਲਾਗੂ ਕੀਤਾ ਜਾਵੇ। ਇਹ ਪਹਿਲਕਦਮੀਆਂ ਖਰਾਬ ਡਰਾਈਵਿੰਗ ਘਟਨਾਵਾਂ ਦੇ ਲਈ ਜਵਾਬਦੇਹੀ ਨੂੰ ਮਜ਼ਬੂਤ ਕਰਨ ਦੇ ਵਿਆਪਕ ਯਤਨਾਂ ਦਾ ਹਿੱਸਾ ਹੈ। Ontario ਦੇ ਵਿੱਚ ਸੜਕੀ ਮੌਤਾਂ ਦਾ ਮੁੱਖ ਕਾਰਨ ਮਾੜੀ ਡਰਾਈਵਿੰਗ ਬਣੀ ਹੋਈ ਹੈ। ਦੋ ਹਜ਼ਾਰ ਇੱਕੀ ਦੇ ਅੰਕੜੇ ਦਰਸਾਉਂਦੇ ਨੇ ਕਿ ਇੱਕ ਸੌ ਬਿਆਸੀ ਮੌਤਾਂ ਮਾੜੀ ਡਰਾਈਵਿੰਗ ਦੇ ਨਾਲ ਜੁੜੀਆਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚੋਂ ਛਿਆਨਵੇਂ ਸ਼ਰਾਬ ਦੇ ਨਾਲ ਸੰਬੰਧਿਤ ਘਟਨਾਵਾਂ ਅਤੇ ਛਿਆਸੀ ਨਸ਼ੇ ਦੇ ਨਾਲ ਜੁੜੀਆਂ ਹੋਈਆਂ ਸੀ। M A D D Canada ਨੇ ਇਸ ਪ੍ਰਸਤਾਵ ਦਾ ਸਵਾਗਤ ਕੀਤਾ ਹੈ। ਸੀ ਈ ਓ ਸਟੀਵ ਸੁਲੀਵਾਨ ਨੇ ਕਿਹਾ ਹੈ ਕਿ M A D D Canada ਰੋਜ਼ਾਨਾ ਕਮਜ਼ੋਰ ਡਰਾਈਵਿੰਗ ਤੋਂ ਪ੍ਰਭਾਵਿਤ ਪਰਿਵਾਰ ਦੇ ਨਾਲ ਕੰਮ ਕਰਦਾ ਹੈ ਤੇ ਅਸੀਂ ਉਸ ਕਠੋਰ ਹਕੀਕਤ ਨੂੰ ਸਮਝਦੇ ਹਾਂ ਜਿਸ ਦਾ ਸਾਹਮਣਾ ਇਹਨਾਂ ਪਰਿਵਾਰਾਂ ਨੂੰ ਕਿਸੇ ਹੋਰ ਦੇ ਨੁਕਸਾਨ ਦੇ ਵਿਕਲਪਾਂ ਕਾਰਨ ਕਰਨਾ ਪੈਂਦਾ ਹੈ।
ਪੀੜਤਾਂ ਦੇ ਬੱਚਿਆਂ ਦਾ ਸਮਰਥਨ ਕਰਦੇ ਹੋਏ ਡਰਾਈਵਰਾਂ ਨੂੰ ਜਵਾਬਦੇਹ ਬਣਾਉਣ ਵਾਲੇ ਉਪਾਅ ਸਹੀ ਦਿਸ਼ਾ ਦੇ ਵਿੱਚ ਕਦਮ ਨੇ। ਸੂਬਾਈ ਸਰਕਾਰ ਨੇ ਹਜੇ ਤੱਕ ਸੰਭਾਵੀ ਕਾਨੂੰਨ ਜਾਂ ਖਾਸ ਲਾਗੂ ਕਰਨ ਦੇ ਢੰਗਾਂ ਦੇ ਲਈ ਸਮਾਂ ਸੀਮਾ ਦਾ ਐਲਾਨ ਨਹੀਂ ਕੀਤਾ, ਪਰ ਪੁਸ਼ਟੀ ਕੀਤੀ ਹੈ ਕਿ ਉਹ ਨੀਤੀਗਤ ਵਿਕਲਪਾਂ ਦੀ ਸਰਗਰਮੀ ਦੇ ਨਾਲ ਸਮੀਖਿਆ ਕਰ ਰਹੀ ਹੈ। ਵਕੀਲਾਂ ਦਾ ਕਹਿਣਾ ਹੈ ਕਿ ਅਜਿਹੇ ਉਪਾਅ ਪ੍ਰਭਾਵਿਤ ਪਰਿਵਾਰਾਂ ਉੱਤੇ ਕਮਜ਼ੋਰ ਡਰਾਈਵਿੰਗ ਦੇ ਲੰਬੇ ਸਮੇਂ ਦੇ ਨਤੀਜਿਆਂ ਨੂੰ ਹੱਲ ਕਰਨ ਦੇ ਲਈ Canada ਵਿੱਚ ਇੱਕ ਮਿਸਾਲ ਕਾਇਮ ਕਰ ਸਕਦੇ ਨੇ। Ontario ਨਵੇਂ ਉਪਾਵਾਂ ਦੀ ਪੜਚੋਲ ਕਰ ਰਿਹਾ ਹੈ, ਜਿਸ ਤਹਿਤ ਮਾੜੇ ਢੰਗ ਦੇ ਨਾਲ ਡਰਾਈਵਿੰਗ ਕਰਨ ਤੇ ਦੋਸ਼ੀ ਡਰਾਈਵਰਾਂ ਨੂੰ ਉਹਨਾਂ ਬੱਚਿਆਂ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਨ ਦੀ ਲੋੜ ਹੋਵੇਗੀ ਜੋ ਕਿਸੇ ਹਾਦਸੇ ਦੇ ਵਿੱਚ ਆਪਣੇ ਮਾਤਾ-ਪਿਤਾ ਜਾਂ ਸਰਪ੍ਰਸਤ ਨੂੰ ਗੁਆ ਦਿੰਦੇ ਨੇ। ਜੀ ਹਾਂ, ਸੂਬੇ ਨੇ ਮੰਗਲਵਾਰ ਨੂੰ ਇਸ ਪ੍ਰਸਤਾਵ ਦਾ ਐਲਾਨ ਕੀਤਾ ਹੈ, ਇਹ ਨੋਟ ਕਰਦੇ ਹੋਏ ਕਿ ਟੈਕਸਾਸ ਦੇ ਵਿੱਚ ਵੀ ਅਜਿਹਾ ਹੀ ਕਾਨੂੰਨ ਮੌਜੂਦ ਹੈ, ਜਿੱਥੇ ਨਸ਼ੇ ਦੇ ਵਿੱਚ ਕਤਲ ਦੇ ਦੋਸ਼ੀ ਪਾਏ ਜਾਣ ਵਾਲੇ ਡਰਾਈਵਰਾਂ ਨੂੰ ਬੱਚੇ ਦੇ ਅਠਾਰਾਂ ਸਾਲ ਤੇ ਹੋਣ ਜਾਂ ਹਾਈ ਸਕੂਲ ਪੂਰਾ ਕਰਨ ਤੱਕ ਬੱਚੇ ਦੀ ਸਹਾਇਤਾ ਦਾ ਭੁਗਤਾਨ ਕਰਨਾ ਪਵੇਗਾ। ਜੀ ਹਾਂ, ਅਟਾਰਨੀ ਜਨਰਲ ਡਗ ਡਾਊਨੀ ਨੇ ਨੀਤੀ ਦੇ ਪਿੱਛੇ ਮਨੁੱਖੀ ਪ੍ਰਭਾਵ ਉੱਤੇ ਜ਼ੋਰ ਦਿੱਤਾ ਹੈ। ਉਹਨਾਂ ਕਿਹਾ ਕਿ ਕਿਸੇ ਵੀ ਬੱਚੇ ਨੂੰ ਮਾੜੇ ਢੰਗ ਦੇ ਨਾਲ ਡਰਾਈਵਿੰਗ ਕਰਨ ਕਾਰਨ ਆਪਣੇ ਮਾਤਾ-ਪਿਤਾ ਨੂੰ ਗੁਆਉਣ ਦਾ ਭਾਰ ਨਹੀਂ ਝੱਲਣਾ ਚਾਹੀਦਾ। ਵਿਨਾਸ਼ਕਾਰੀ ਪ੍ਰਭਾਵ ਤੁਰੰਤ ਸੋਗ ਤੋਂ ਪਰੇ ਪਹੁੰਚਦੇ ਨੇ, ਜਿਸ ਦੇ ਨਾਲ ਬੱਚੇ ਭਾਵਨਾਤਮਕ ਅਤੇ ਵਿੱਤੀ ਤੌਰ ਉੱਤੇ ਸੰਘਰਸ਼ ਕਰ ਰਹੇ ਨੇ। ਸਾਡੀ ਸਰਕਾਰ ਇਹਨਾਂ ਦੁਖਦਾਈ ਹਾਲਾਤਾਂ ਦੇ ਵਿੱਚ ਪਰਿਵਾਰ ਨੂੰ ਸਥਿਰਤਾ ਪ੍ਰਦਾਨ ਕਰਨ ਦੇ ਲਈ ਵਿਹਾਰਕ ਹੱਲ ਲੱਭ ਰਹੀ ਹੈ। Ontario ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਉਹ ਟੈਕਸਾਸ ਮਾਡਲ ਅਤੇ ਹੋਰ ਅੰਤਰਰਾਸ਼ਟਰੀ ਉਦਾਹਰਣਾਂ ਦੀ ਸਮੀਖਿਆ ਕਰਨਗੇ ਤਾਂ ਜੋ ਇਹ ਨਿਰਧਾਰਤ ਕੀਤਾ ਜਾ ਸਕੇ ਕਿ ਸੂਬੇ ਦੇ ਵਿੱਚ ਇਸੇ ਤਰ੍ਹਾਂ ਦੇ ਜ਼ਰੂਰਤਾਂ ਨੂੰ ਕਿਵੇਂ ਲਾਗੂ ਕੀਤਾ ਜਾਵੇ। ਇਹ ਪਹਿਲਕਦਮੀਆਂ ਖਰਾਬ ਡਰਾਈਵਿੰਗ ਘਟਨਾਵਾਂ ਦੇ ਲਈ ਜਵਾਬਦੇਹੀ ਨੂੰ ਮਜ਼ਬੂਤ ਕਰਨ ਦੇ ਵਿਆਪਕ ਯਤਨਾਂ ਦਾ ਹਿੱਸਾ ਹੈ। Ontario ਦੇ ਵਿੱਚ ਸੜਕੀ ਮੌਤਾਂ ਦਾ ਮੁੱਖ ਕਾਰਨ ਮਾੜੀ ਡਰਾਈਵਿੰਗ ਬਣੀ ਹੋਈ ਹੈ। ਦੋ ਹਜ਼ਾਰ ਇੱਕੀ ਦੇ ਅੰਕੜੇ ਦਰਸਾਉਂਦੇ ਨੇ ਕਿ ਇੱਕ ਸੌ ਬਿਆਸੀ ਮੌਤਾਂ ਮਾੜੀ ਡਰਾਈਵਿੰਗ ਦੇ ਨਾਲ ਜੁੜੀਆਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚੋਂ ਛਿਆਨਵੇਂ ਸ਼ਰਾਬ ਦੇ ਨਾਲ ਸੰਬੰਧਿਤ ਘਟਨਾਵਾਂ ਅਤੇ ਛਿਆਸੀ ਨਸ਼ੇ ਦੇ ਨਾਲ ਜੁੜੀਆਂ ਹੋਈਆਂ ਸੀ।